ਭਲਵਾਨ ਜੀ ਕਹਿੰਦਾ, ਨਾ ਕੋਈ ਫੜਿਆ ਬੰਦਾ, ਨਾ ਕੋਈ ਕੌਡੀ ਪਾਈ ਹੈ, ਨਾ ਕੋਈ ਫੜਿਆ ਬੰਦਾ, ਨਾ ਕੋਈ ਕੌਡੀ ਪਾਈ ਹੈ, ਹੱਥ ਉਹਨਾਂ ਦੇ ਮਿੱਤਰੋ ਅੱਜ ਕੱਲ ਕੌਡੀ ਆਈ ਹੈ। ਅਸੀਂ ਬੜੀ ਖੇਡੀ ਆ ਕੌਡੀ, ਨਿੱਤ ਨਿੱਤ ਝੂਠ ਸੁਣਾਉਂਦੇ ਨੇ। ਆ ਕੱਪੜੇ ਚੁੱਕਣ ਵਾਲੇ ਵੀ ਅੱਜ ਕੱਲ ਕੋਚ ਕਹਾਉਂਦੇ ਨੇ। ਜੱਗ ਵਿੱਚ ਕੋਸਾ ਪਾਣੀ ਤੌਲੀਏ ਚਿੱਟੇ ਰੰਗ ਦੇ ਨੇ, ਝੂਠ ਤੇ ਛਿੱਟੇ ਮਾਰਨ ਲੱਗਿਆਂ ਜਮਾਂ ਨਾ ਸੰਗਦੇ ਨੇ। ਰਿੱਪੇ ਜਿਨ੍ਹਾਂ ਕੋਲੇ ਡਿਗਰੀ ਉਹੀ ਗੇਮ ਘੁਮਾਉਂਦੇ ਨੇ। ਆ ਕੱਪੜੇ ਚੁੱਕਣ ਵਾਲੇ ਵੀ ਅੱਜ ਕੱਲ ਕੋਚ ਕਹਾਉਂਦੇ ਨੇ। ਸਾਰਿਆਂ ਨੂੰ ਨਹੀਂ ਕਹਿੰਦਾ ਕੋਚ ਕਈ ਚੰਗੇ ਖਿਡਾਰੀ ਸੀ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਕੋਚ ਕੋਈ ਚੰਗੇ ਖਿਡਾਰੀ ਸੀ, ਤਕਨੀਕਾਂ ਰਹਿੰਦੇ ਦੱਸਦੇ ਜੋ ਆਪਣੇ ਸਮੇਂ ਸ਼ਿਕਾਰੀ ਸੀ। ਛਿੱਟੇ ਮਾਰ ਮਹਿਕਮੇ ਵਾਲੇ ਇਹਨਾਂ ਨੂੰ ਖੂੰਜੇ ਲਾਉਂਦੇ ਨੇ। ਆ ਕੱਪੜੇ ਚੁੱਕਣ ਵਾਲੇ ਵੀ ਅੱਜ ਕੱਲ ਕੋਚ ਕਹਾਉਂਦੇ ਨੇ। ਜੇ ਗੱਲ ਸਹੀ ਹੈ ਕਰਾਂ ਤਾੜੀ ਮਾਰਦੇ ਜ਼ੋਰ ਦੇਣੀ ਜੀ, ਕਿਉਂਕਿ ਅੱਜ ਕੱਲ ਜਿਹੜੀ ਕੋਚਾਂ ਦੀ ਵੀ ਲੰਮੀ ਲਾਈਨ ਲੱਗੀ ਹੈ। ਜੇ ਕਈ ਤਾਂ ਮੈਂ ਦੇਖਿਆ ਵੀ ਗੱਡੀਆਂ ਚਲਾਉਂਦੇ ਚਲਾਉਂਦੇ ਹੀ ਕੋਚ ਬਣ ਗਏ ਆ, ਟੀਮਾਂ ਦੇ ਨਾਲ ਜਾਂਦੇ ਜਾਂਦੇ ਹੀ ਉਹਨਾਂ ਨੇ ਆਪਣਾ ਕਲੱਬ ਖੋਲ੍ਹਿਆ, ਕਹਿੰਦਾ।